ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਦੋ ਕੱਟੀਆਂ ਨੀਲੀ ਰਾਵੀ ਨਸਲ ਵਿੱਚ ਤੁਹਾਨੂੰ ਦਿਖਾਉਣ ਲੱਗਿਆਗਾ। ਤਰੀਕ ਨੋਟ ਕਰ ਲਓ, 31 ਤਰੀਕ 7ਵਾਂ ਮਹੀਨਾ 2025। ਵੀਡੀਓ ਅਪਲੋਡ ਹੋ ਜਾਏ ਚਾਹੇ 31 ਨੂੰ ਤੇ ਚਾਹੇ 1 ਨੂੰ, ਠੀਕ ਹੈ। ਇਹ ਮੌਕੇ ਜੱਜਮੈਂਟ ਜੀ ਕਰ ਲਿਓ। ਦੋ ਕੱਟੀਆਂ ਨੀਲੀ ਰਾਵੀ ਨਸਲ 'ਚ ਪੈਂਦੀਆਂ, ਜੋ ਜਾਣਕਾਰੀ ਹੋ ਮਾਲਕ ਸਾਂਝੀ ਕਰ ਦਾਂਗੇ, ਬਾਕੀ ਤਸੱਲੀ ਤੁਸੀਂ ਆਪ ਕਰ ਲਿਓ। ਤੇ ਕਿਸੇ ਭਰਾ ਨੇ ਕੋਈ ਦੀ ਵੀਡੀਓ ਨਹੀਂ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501, ਆਪਣਾ ਸੰਪਰਕ ਨਾਲ ਵੀਡੀਓ ਬਣਾਉਣ ਵਾਸਤੇ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਹੋ ਜੀ?
ਪੂਰਾ ਵਧੀਆ ਬਾਈ।
ਬਾਈ ਆਪਣਾ ਨਾਮ ਤੇ ਐਡਰੈਸ ਬੋਲੋਗੇ?
ਨਾਮ ਆਪਣਾ ਜਗਸੀਰ ਹੈ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਆਪਣਾ 97791 59511 ਬਾਈ।
ਠੀਕ ਹੈ ਜੀ। ਪਹਿਲੇ ਨੰਬਰ ਤੇ ਕੱਟੀ ਹੈਗੀ, ਇਹ ਕਿੰਨੀ ਉਮਰ ਦੀ ਆ?
ਇਹ 12-13 ਮਹੀਨਿਆਂ ਦੀ ਕੱਟੀ ਹੈ ਬਾਈ।
ਸਾਲ ਦੀ ਹੈ ਲਗਭਗ, ਸਵਾ ਸਾਲ ਦੀ ਹੈ।
ਹਾਂਜੀ ਹਾਂਜੀ।
ਕੱਟੀ ਦੀ ਖੜਨੇ ਖੁੜਨੀ ਬੜੀ ਚੰਗੀ ਹੈ ਨਾ, ਸ਼ਕੀਨ ਬੜੀ ਹੈ।
ਖਾਣੀ ਬਾਈ, ਬਰੀਡ ਜਿਹੜੀ ਚੀਜ਼ ਹੁੰਦੀ ਆ ਨਾ, ਉਹ ਤੈਨੂੰ ਆਪੇ ਸਟ੍ਰੇਟ ਦਿਸੂਗੀ।
ਹਾਂ
ਦੇਖ, ਪੂਰੀਆਂ ਨਿਸ਼ਾਨੀਆਂ ਕਵਰ ਕਰਦੀ।
ਠੀਕ ਹੈ।
ਪਹਿਲਾਂ ਤਾਂ ਨਿਸ਼ਾਨੀਆਂ ਚੈੱਕ ਕਰਾ ਦੇ, ਦੇਖ ਲੱਤਾਂ ਤੇ ਨਿਸ਼ਾਨ ਦੇਖ ਲੈ ਇਹਦੇ, ਸ਼ੂਅ ਤੇ ਨਿਸ਼ਾਨ ਵੀ ਦਿਖਾ ਦੀ ਵੀਰੇ।
ਲੈ ਪਹਿਲਾਂ ਥਣ ਦਿਖਾ ਦੀ ਪਹਿਲਾਂ ਤਾਂ ਆਪਾਂ।
ਹੁਣ ਤੂੰ ਕੈਮਰਾ ਤਾਂ ਮਾਰੇਗਾ ਹੀ।
ਪੂਛ ਚਿੱਟੀ ਆ ਗਈ, ਸੂਤ ਨਿਸ਼ਾਨ, ਚਾਰੇ ਪੈਰ ਚਿੱਟੇ ਆ ਗਏ।
ਸ਼ੂਅ ਤੇ ਨਿਸ਼ਾਨ ਹੈਗਾ, ਅੱਖਾਂ 'ਚ ਦੇਖ ਪ੍ਰੋਪਰ ਘੇਰੇ।
ਹਾਂ, ਨੱਕ ਤੇ ਮੱਥਾ ਚਿੱਟਾ ਗਿਆ ਤੇ ਠੋਡੀ ਚਿੱਟੀ ਤੇ ਨੱਕ ਤੇ ਚਿੱਟਾ ਨਿਸ਼ਾਨ ਹਨਾ।
ਇਹ ਆਪਣੇ ਵਾਲੀ ਸਾਈਡ ਦੇਖ ਮਿਲਦੀ ਨਹੀਂਗੀ,
ਅੱਖਾਂ ਪੂਰਾ ਨੀਲੀਆਂ ਆ ਗਈਆਂ।
ਆਪਣੇ ਵਾਲੀ ਸਾਈਡ ਭਰਾ ਇਹ ਮਿਲਦੀ ਘੱਟ ਆ, ਯਾਨੀ ਕਿ ਵੀ ਤੈਨੂੰ ਪਤਾ ਹੀ ਆ, ਆਪਣੇ ਨੀਲੀ ਰਾਵੀ ਤੇ ਬੂਰੀਆਂ ਘੱਟ ਨੇ, ਘੱਟ ਪਾਈ ਜਾਂਦੇ।
ਬਹੁਤ ਘੱਟ ਆਪਣੇ, ਬਹੁਤ ਘੱਟ ਆਪਣੇ ਇਧਰਲੇ।
ਹੁਣ ਜਿਵੇਂ ਉਧਰ ਦਾ ਅਗਲਾ ਕਹਿੰਦਾ ਇਹ ਬਾਰਡਰ ਬੈਲਟ ਦੀ ਆ, ਇਹ ਬਾਰਡਰ ਬੈਲਟ ਵਾਲੀਆਂ ਤਾਂ ਨਹੀਂ ਹੁੰਦੀਆਂ।
ਹਾਂ
ਬਾਰਡਰ ਬੈਲਟ ਦਾ ਦੇਖਿਆ ਤਾਂ ਇੱਕ ਬਣਾਇਆ ਹੋਇਆ ਚੀਜ਼, ਸ਼ਬਦ ਬਣਾਇਆ ਬਾਰਡਰ ਬੈਲਟ ਦਾ, ਨਾ ਤਾਂ ਪਤਾ ਕੁਛ ਚੱਲਦਾ ਸਭ ਕੁਛ
ਸ਼ਬਦ ਹੀ ਬਣਿਆ ਵਾ, ਉਹ 'ਚ ਸਾਰਾ ਕੁਝ ਆ ਜਾਂਦਾ ਹੈਗਾ। ਜਿਵੇਂ ਹਾਥੀ ਪੈਰ 'ਚ ਕਹਿੰਦੇ ਸਾਰਾ ਕੁਝ ਆ ਗਿਆ, ਉਹ 'ਚ ਸਾਰਾ ਕੁਝ ਹੀ ਆ ਜਾਂਦਾ ਬਾਰਡਰ ਬੈਲਟ।
ਸਾਰੇ ਗੱਲ ਅਸੀਂ ਵਿੱਚ ਹੀ ਪਾ ਜਾਣਾ। ਹੁਣ ਇਹ ਮੈਂ ਬਾਰਡਰ ਬੈਲਟ ਦੀ ਕਹਦਾ ਤੈਨੂੰ, ਐਵੇਂ ਕੋਈ ਫਾਇਦਾ ਨਹੀਂ।
ਹਾਂ
ਕੱਟੀ ਦੀ ਕੁਆਲਿਟੀ ਚੈੱਕ ਕਰ ਲਾ,
ਲੈ ਗੇੜਾ ਕਢਾ ਬਈ ਫਿਰ ਪੂਲਾ ਜਾ ਜਿੱਤ ਲਿਆ ਨਹੀਂ ਵਾਲੀ ਔਲ ਜੀ ਬਣਦੀ।
ਗੇੜਾ ਕਢਾ ਦਨੇ ਆ।
ਲੈ ਮਤਲਬ ਲਗਭਗ 13-14 ਕੁ ਮਹੀਨਾ ਦੀ ਕੱਟੀ ਆ ਗਈ ਤੇ ਥੋੜੀ ਧਲਿਆ ਰਹੀ, ਤੁਹਾਨੂੰ ਪਤਾ ਔਲ ਜ਼ਰੂਰ ਮੰਨਦੀ ਹੁੰਦੀ ਕੱਟੀ ਤੋਂ। ਜੇ ਪਹਿਲਾਂ ਕੋਈ ਪਹਿਲਾਂ ਤਾਂ ਧੁੰਨ ਤੇ ਨਿਸ਼ਾਨ ਆ ਗਿਆ ਬਈ ਨਾ ਚਿੱਟਾ ਨਾ, ਧੁੰਨੀ ਤੇ ਵੀ ਆ, ਸਾਰੇ ਨਿਸ਼ਾਨਾ ਪੂਰਾ ਕਰ ਦੇ।
ਕੱਟੀ ਜਾਣ ਚ ਮਾ ਪ੍ਰੋਪਰ ਪ੍ਰੋਪਰ
ਲੈ ਧੁੰਨੀ ਤੇ ਨਿਸ਼ਾਨ ਆ ਗਿਆ ਮਿੱਤਰੋ, ਸੂਤ ਨਿਸ਼ਾਨ ਆ ਗਿਆ, ਚਾਰੇ ਪੈ ਚਿੱਟਾ, ਅੱਖਾਂ ਪੂਰਾ ਫੁੱਲ ਨੀਲੀਆਂ ਆ ਗਈਆਂ ਤੇ ਕੱਦ ਕਾਠ ਤੇ ਸਰੀਰ ਦੀ ਬਣਤਰ ਸਟਰਕਚਰ ਸੋਹਣਾ ਹੈਗਾ ਨਾ।
ਸਟਰਕਚਰ ਬਹੁਤ ਸੋਹਣਾ।
ਹਾਂ ਬਾਕੀ ਸਾਰੇ ਸਰੀਰ ਨੂੰ ਬਣਤਰ ਦਿਖਾ ਦਿੰਦਾ ਮੈਂ। ਠੀਕ ਆ ਪਰ ਲੈ ਹੋ ਜੀ ਸਾਈਡ ਤੇ ਦਿਖਾ ਦੀ ਮੂੰਹ ਦੁਬਾਰਾ ਇਧਰ ਨੂੰ ਕਰਕੇ ਦਾ।
ਇੱਕ ਮਿੰਟ, ਇੱਕ ਮਿੰਟ ਵੀਰੇ।
ਲੈ ਬਈ ਇੱਥੋਂ ਮਾਰ ਲਓ ਨਿਗਾਹ। ਤੇ ਮੁੱਲ ਫਿਰ ਇਹਦਾ ਕੀ ਕਰਾਂਗੇ ਆਪਾਂ?
ਮੁੱਲ ਯਾਰ ਤੈਨੂੰ ਦੋਨਾਂ ਦੀ ਫਿਕਸ ਕਰੂੰਗਾ,
ਅੱਛਾ ਦੋਨੋਂ ਜੋੜਾ ਜੋੜ ਦੀ ਕਰ ਦਿਆਂਗੇ।
ਜੋੜਾ ਹੀ ਦੇਣਾ ਆਪਾਂ।
ਠੀਕ ਹੈ। ਲੈ ਵੀ ਉੱਧਰੋਂ ਸਮਾਰ ਕੇ ਮੂੰਹਾਂ ਦੇਖ ਲਓ ਕੱਟੀ ਦਾ, ਅੱਖਾਂ ਉੱਖਾਂ ਦੇਖ ਲਓ ਸਮਾਰ ਕੇ, ਦੇਖੋ ਪੂਰਾ ਫੁੱਲ ਜਵਾਬ ਹੈ। ਠੀਕ ਹੈ। ਤੇ ਬਾਕੀ ਅੱਗੇ ਆ ਗਈ 2 ਨੰਬਰ ਤੇ ਕੱਟੀ। ਇਹ ਕਿੰਨੀ ਕੁ ਉਮਰ ਦੀ ਆ ਗਈ?
ਇਹ 5 ਮਹੀਨੇ ਦੀ ਕੱਟੀ ਹੈ ਯਾਰ ਬਸ ਸਿਰਫ।
ਬੱਲਾ ਲਗਭਗ 5-6 ਮਹੀਨੇ ਦੀ।
ਹਾਂ,
ਠੀਕ ਹੈ। ਤੇ ਨਿਸ਼ਾਨ ਮੈਨੂੰ ਲੱਗਦਾ ਜਮਾਂ ਸੇਮ ਕਾਪੀ ਹੈਗੀ ਨਾ ਯਾਰ ਨਾ।
ਆਈਆਂ ਇੱਕ ਘਰੋਂ ਆ, ਉਹ ਟੀਕਾ ਜਿਵੇਂ ਡਾਕਟਰ ਇੱਕੋ ਹੀ ਭਰ ਦਿੰਦੇ ਹੁੰਦੇ, ਜਿਵੇਂ ਜਿਹੜਾ ਮਰਜ਼ੀ ਭਰਾ। ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਫਲਾਨੇ ਟੀਕੇ ਦੀ ਆ, ਪਰ ਵੀ ਕਿਸੇ ਪਸ਼ੂ ਦੇ ਘੱਟ ਹੁਣ ਜਿਵੇਂ ਇਹਦੇ ਮਾਰਕਿੰਗ
ਹਾਂ ਕਮਾਈ ਪਰਲੇ ਪਰਲੇ ਮੂੰਹ ਕਮਾਈ ਕਰੀ, ਇਹਦਾ ਮੂੰਹ ਕਰੀ ਦਿਖਾ ਦਈਏ ਆਪਾਂ।
ਇਧਰ ਹੋਏ ਪੁੱਤ, ਦੱਸੀ ਮਾੜਾ ਜਿਹਾ ਇੱਧਰ।
ਇਹ ਆਹ ਦੇਖੋ ਯਾਰ ਨਾ, ਇਹ ਐਵੇਂ ਜਿਵੇਂ ਮੱਥੇ ਤੇ ਸਿੱਧਾ ਨਿਸ਼ਾਨ ਮੱਥੇ ਤੇ, ਨੱਕ ਤੇ ਆ ਗਿਆ, ਇਹਦੇ ਵੀ ਨੱਕ ਤੇ ਆ ਗਿਆ ਨਾ। ਇਹਦੀ ਵੀ ਅੱਖ 'ਚ ਇੱਧਰ ਘੇਰਾ ਦੇਖ ਸਕਦੇ ਹੋ, ਇੱਕ 'ਚ ਹੈਗਾ ਵਧੀਆ, ਇੱਕ 'ਚ ਘੱਟ ਹੈ, ਤੇ ਇਹਦੇ ਇੱਕ 'ਚ ਘੱਟ ਆ, ਠੀਕ ਆ। ਤੇ ਪੈਰ ਮੂਹਰਲੇ ਦੇ ਘੱਟ ਨੇਗੇ, ਇਹਦੇ ਵੀ ਘੱਟ ਨੇਗੇ।
ਇਹਦੀਆਂ ਅੱਖਾਂ 'ਚ ਮਾਰਕਿੰਗ ਹੈ।
ਹਾਂ, ਇਹਦੇ ਮਗਰਲੇ ਪੈਰ ਵੱਧ ਹੈ ਤੇ ਮਗਰਲੇ ਪੈਰ ਹੀ ਇਹਦੇ ਵੱਧ ਹੈ।
ਬੱਦਲ। ਹਾਂ ਹਾਂਜੀ ਹਾਂਜੀ, ਸੇਮ ਵੀਰੇ, ਇੱਕ ਘਰੋਂ ਲੈ ਕੇ ਆਏ ਆਪਾਂ।
ਸੇਮ ਚੀਜ਼ ਹੈਗੀ ਯਾਰ ਮੂੰਹ ਹੱਥ ਨਾ।
ਕੱਟੀਆਂ ਚੰਗੀਆਂ।
ਦਿਖਾਈ ਇਹਦੇ ਕਰਕੇ।
ਜਿਵੇਂ ਕਈ ਵਾਰ ਸੱਜਣ ਮਿੱਤਰ ਛੋਟਾ ਅਗਲਾ ਆਮ ਬੰਦੇ ਵੀ ਹੁੰਦੇ ਹਨ, ਅਗਲਾ ਲੈ ਕੇ ਪਾਲ ਲਾਂਗੇ।
ਲੈ ਵੀ ਤੁਹਾਨੂੰ ਥਣਾਂ ਦੀ ਬਣਤਰ ਚੈੱਕ ਕਰਾ ਦੇਣਾਗਾ।
ਇਹੋ ਜੀ ਕੱਟੀ ਦੇ ਸੀਮਨ ਲੱਗਿਆ ਹੋਣਾ ਰੱਖੇ, ਬੱਚੇ ਬਹੁਤ ਵਧੀਆ ਪਾਉਂਦੀ ਹੈ, ਜਿਵੇਂ ਨੀਲੀ ਰਾਵੀ ਤੇ ਕੰਮ ਕਰਨਾ ਹੋਵੇ।
ਆਉਣ ਵਾਲੇ ਜਿਹੜੀ ਹਾਂ ਮੂਹਰੇ ਚੰਗੀ ਸਾਂਭ ਸੰਭਾਲ ਕਰਕੇ ਕੋਈ ਤਿਆਰ ਕਰ ਲੂ।
ਜੇ ਮੈਂ ਤਾਂ ਨਹੀਂ ਕਹਿੰਦਾ ਵੀ ਇਹ ਬਈ 35 ਲੀਟਰ ਕੱਢਦੀ ਹੈਗੀ ਵੀ ਇਹਦੀ ਮਾਂ, ਜਾਂ ਹੁਣ ਤੈਨੂੰ ਪਤਾ 16 17 ਤੋਂ ਸਟਾਰਟ ਹੋਊਗੀ, ਤੇ ਆਪਾਂ ਐਂ ਕਹਿੰਦੇ ਵੀ ਕੱਟੀ ਹੈਗੀ।
ਹਾਂ, ਕੱਟੀ ਆ ਗਈ, ਠੀਕ ਹੈ। ਇਹ ਲਗਭਗ 5-6 ਮਹੀਨੇ ਦੀ ਹੈ। ਆਹ ਲਗਭਗ 13-14 ਮਹੀਨੇ, 12-13 ਮਹੀਨੇ ਦੀ ਹੋਣੀ ਹੈਗੀ।
ਹਾਂਜੀ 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 ਹਾਂਜੀ। ਕੱਟੀ ਦੀ ਕੁਆਲਿਟੀ ਚੈੱਕ ਦੁਬਾਰੇ ਦੇਖ ਲੈ ਵੀਰੇ, ਕੱਟੀ ਦੀ ਖੜਨੀ ਖੁੜਨੀ ਦੱਸਦੀ ਹੈ।
ਨਹੀਂ ਠੀਕ ਹੈ, ਕੱਟਾਂ ਤੇਰਾ ਦੋਨੇ ਯਾਰ। ਲੈ ਵੀ ਦੋ ਕੱਟੀਆਂ ਤੁਹਾਨੂੰ ਦਿਖਾਤਾ ਨੀਲੀ ਰਾਵੀ ਨਸਲ ਚ ਪੈਂਦੇ, ਠੀਕ ਹੈ। ਇੱਕ ਤਾਂ ਪਿਓਰ ਪੂਰੀ ਫੁੱਲ ਆ ਗਈ, ਇੱਕ ਥੋੜੇ ਅੱਖਾਂ 'ਚ ਨਾਰਮਲ ਜਿਹਾ ਘੱਟ ਜਾਣੀ ਸਟਰਕਚਰ ਤੇ ਪੈਰ ਪੂਰਾ, ਜੀਭ, ਠੋਡੀ ਤੇ ਨੱਕ ਤੇ ਸਾਰਾ ਕੁਝ ਪੂਰਾ ਹੈਗਾ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਜਿਹੜਾ ਭਰਾ ਖਰੀਦੂ ਕੋਲੇ ਆ ਕੇ ਦੇਖ ਕੇ ਤਸੱਲੀ ਕਰ ਸਕਦਾ ਹੈ। ਪਿੰਡ ਬਾਈ ਦਾ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। 9779159511 ਬਾਈ ਦਾ ਸੰਪਰਕ ਨੰਬਰ ਹੈ।
ਮੁੱਲ ਜਾਇਜ਼ ਹੋਣਗੇ ਬਾਈ ਆਪਣੇ।
ਠੀਕ ਹੈ, ਮੁੱਲ ਜਾਇਜ਼ ਹੋਣਗੇ।
ਹਾਂਜੀ ਵੀਰੇ।
ਠੀਕ ਹੈ ਵੀ ਕਹਿੰਦਾ ਮੁੱਲ ਜਿਹੜੇ ਉਹ ਫੋਨ ਤੇ ਕਰ ਦਾਂਗੇ, ਪਰ ਹੋਣਗੇ ਬਿਲਕੁਲ ਜਾਇਜ਼ ਜੇ ਤੇ ਕੱਟਿਆਂ ਦੇ ਹਿਸਾਬ ਦੇ ਨਾਲ, ਠੀਕ ਆ। ਸੋ ਬਾਕੀ ਜਿਹੜੇ ਭਰਾ ਨੂੰ ਕੱਟਿਆਂ ਦੀ ਖਰੀਦ ਦੀ ਚਾਹਨਾ ਹੋਈ ਤੇ ਬਾਈ ਨਾਲ ਕਰ ਲਿਓ ਸੰਪਰਕ।
ਹਾਂਜੀ।
ਧੰਨਵਾਦ ਜੀ।